ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਛੱਬੀ ਜਨਵਰੀ ਨੂੰ ਜਿਹੜੀ ਟਰੈਕਟਰ ਪਰੇਡ ਰੱਖੀ ਗਈ ਆ, ਅੱਜ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਬਲਾਕ ਭਿੱਖੀਵਿੰਡ ਵਿੱਚ ਜਿਹੜਾ ਵਾ ਇੱਥੋਂ ਦੀਆਂ ਜਥੇਬੰਦੀਆਂ ਵੱਲੋਂ ਇੱਥੇ ਟਰੈਕਟਰ ਮਾਰਚ ਕੀਤਾ ਗਿਆ, ਜਿਹੜਾ ਕਿ ਜ਼ਿਲ੍ਹੇ ਦੇ ਵਿੱਚ ਚਾਰ ਪੁਆਇੰਟ ਰੱਖੇ ਗਏ ਸੀਗੇ, ਤਰਨਤਾਰਨ ਤੇ ਖਡੂਰ ਸਾਹਿਬ, ਝਬਾਲ ਤੇ ਭਿੱਖੀਵਿੰਡ ਤੇ ਅਲਗੋਂ ਕੋਠੀ ਤੋਂ ਲੈ ਕੇ ਭਿੱਖੀਵਿੰਡ, ਇਹ ਚਾਰ ਪੰਜ ਜਗ੍ਹਾ ਜਿਹੜਾ ਟਰੈਕਟਰ ਮਾਰਚ ਕੀਤਾ ਜਾਣਾ ਸੀਗਾ। ਇੱਕ ਪੱਟੀ ਸੀ ਤੇ ਇਹ ਭਿੱਖੀਵਿੰਡ ਬਲਾਕ ਵੱਲੋਂ ਇੱਥੇ ਕੀਤਾ ਗਿਆ ਵਾ ਤੇ ਜਿਹਦੇ ਵਿੱਚ ਕਿਸਾਨਾਂ ਨੇ ਵੱਡੇ ਪੱਧਰ ਦੇ ਉੱਤੇ ਟਰੈਕਟਰਾਂ ਸਮੇਤ ਹਾਜ਼ਰੀ ਭਰੀ ਆ। ਇਹ ਸਰਕਾਰ ਨੂੰ ਇੱਕ ਵਿਖਾਇਆ ਗਿਆ ਵਾ ਕਿ ਇਹ ਸਾਡੇ ਜਿਹੜੇ ਟਰੈਕਟਰ ਨੇ, ਇਹ ਸਾਡੇ ਭੂਮੀ ਪੁੱਤਰ ਵੀ ਨੇ, ਖੇਤੀ ਦੇ ਅੰਨਦਾਤਾ ਵੀ ਨੇ ਤੇ ਇਹ ਸਾਡੇ ਜਿਹੜੇ ਨੇ ਇਹ ਟੈਂਕ ਵੀ ਨੇ, ਜਿਹੜੇ ਕਿ ਸਰਕਾਰ ਇਹਨਾਂ ਤੋਂ ਬੜੀ ਘਾਬਰੀ ਪਈ ਆ ਤੇ ਡਰੀ ਪਈ ਆ। ਪਰ ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਵਾ ਕਿ ਇਹਨਾਂ ਦੇ ਦੁਆਰਾ ਕੀਤੀ ਹੋਈ ਖੇਤੀ ਦੇ ਨਾਲ ਪੂਰਾ ਦੇਸ਼ ਦਾ ਢਿੱਡ ਭਰਦਾ ਵਾ। ਸਰਕਾਰ ਨੂੰ ਇਹਨਾਂ ਤੋਂ ਡਰਨਾ ਨਹੀਂ ਚਾਹੀਦਾ। ਜੇ ਕਿਸਾਨ ਅੰਨ ਅਨਾਜ ਪੈਦਾ ਕਰਕੇ ਦੇਸ਼ ਦੇ ਅਨਾਜ ਭੰਡਾਰ ਦੇ ਵਿੱਚ ਹਿੱਸਾ ਪਾਉਂਦੇ ਨੇ ਤੇ ਸਰਕਾਰ ਨੂੰ ਜਿਵੇਂ ਕਿ ਆ ਪਿਛਲੇ ਦਿਨੀ ਟਰੈਕਟਰਾਂ ਦੇ ਉੱਤੇ ਪੂਰਨ ਪਾਬੰਦੀ ਲਾ ਦਿੱਤੀ ਗਈ ਦਿੱਲੀ ਦੇ ਵਿੱਚ ਜਾਣ ਤੋਂ, ਇਹ ਸਰਕਾਰ ਦੀ ਬਹੁਤ ਜਿਹੜੀ ਇਹ ਨਲਾਇਕੀ ਸਿੱਧ ਹੋਈ ਆ, ਕਿਉਂਕਿ ਸਰਕਾਰ ਦੁਆਰਾ ਜਿਹੜੀਆਂ ਅਸੀਂ ਮੰਨੀਆਂ ਹੋਈਆਂ ਮੰਗਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ ਗਿਆ, ਸਰਕਾਰ ਮੁੱਕਰ ਚੁੱਕੀ ਸੀ ਤੇ ਉਹਨੂੰ ਮਨਵਾਉਣ ਵਾਸਤੇ ਜਿਹੜਾ ਬਾਰਡਰਾਂ ਦੇ ਉੱਤੇ ਜਿਹੜੇ ਧਰਨੇ ਮੁਜ਼ਾਹਰੇ ਚੱਲ ਰਹੇ ਸੀ, ਸੰਯੁਕਤ ਮੋਰਚੇ ਵੱਲੋਂ ਉਦੋਂ ਤੋਂ ਲੈ ਕੇ ਹੁਣ ਤੱਕ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਪਰ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਚੁੱਕੀ ਸੀ। ਉਹਨੂੰ ਯਾਦ ਕਰਵਾਉਣ ਵਾਸਤੇ ਅੱਜ ਜਿਹੜਾ ਵਾ ਇਹ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਰੱਖਿਆ ਗਿਆ ਸੀ, ਜਿਹੜਾ ਪੂਰਨ ਸਫਲ ਹੋਊਗਾ, ਪੂਰੇ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਮਨਾਇਆ ਜਾਊਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ ਹਰ ਜ਼ਿਲ੍ਹੇ ਦੇ ਵਿੱਚੋਂ ਨਿਕਲ ਕੇ ਤੇ ਇੱਕ ਬਹੁਤ ਵੱਡਾ ਮੈਸੇਜ ਆਊਗਾ ਸਰਕਾਰ ਨੂੰ। ਤੇ ਸੋ ਸਾਰੇ ਹੀ ਜਿੰਨੇ ਵੀ ਕਿਸਾਨ ਨੇ ਉਹ ਇਸ ਟਰੈਕਟਰ ਮਾਰਚ ਦੇ ਸ਼ਾਮਲ ਹੋਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਇੱਕ ਅਪੀਲ ਕਰਦੇ ਹਾਂ ਪੰਜਾਬ ਦੇ ਕਿਸਾਨਾਂ ਨੂੰ ਕਿ ਲਾਮਬੰਦ ਹੋ, ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਹੋਣਾ ਚਾਹੀਦਾ ਇਸ ਬੰਨੇ ਆਉਣ ਵਾਸਤੇ, ਤਾਂ ਜੋ ਜਿਹੜੀਆਂ ਆਪਣੀ ਇਹ ਕਿਸਾਨਾਂ ਦੀ ਹੱਕੀ ਲੜਾਈ ਆ ਇਹਨੂੰ ਲੜ ਕੇ ਮੰਗਾਂ ਨੂੰ ਮਨਵਾਇਆ ਜਾ ਸਕੇ ਤੇ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾਇਆ ਜਾ ਸਕੇ। ਧੰਨਵਾਦ।